ਦੀਲੀ ਲੱਤੀ ਸੀ ਆਪਣੀ ਯਾਰ ਆਪਾਂ ਉੱਥੋਂ ਭੱਜ ਕੇ ਆਇਆ ਸੀ ਜੀ ਪਤਾ ਲੱਗਿਆ ਬਾਈ 26 ਤਰੀਕਾ ਇਸ ਟਾਈਮ ਖਲੋਰੀ ਬਾਰਡਰ ਤੋਂ ਬੋਰ ਰਾਜ ਤਿੰਨ ਵਜੇ ਆ ਆ ਦੇਖੋ ਪ੍ਰਧਾਨ ਜਗਜੀਤ ਸਿੰਘ ਢੱਲੇਵਾਲ ਨੇ ਪੋਸਟ ਚੱਕ ਕੇ ਲੈ ਗਈ ਜਿੱਥੋਂ ਜਿਹੜੀ ਸਭ ਨੂੰ ਅਪੀਲ ਆ ਬਦੋ ਅਸੀਂ ਬਾਰਡਰ ਤੇ ਪਹੁੰਚੋ ਇੱਥੋਂ ਪਤਾ ਨਹੀਂ ਕਿਹੜੇ ਬੱਸ ਲੈ ਕੇ ਗਏ ਨੇ 2-250 ਬੰਦਾ ਸੀ ਨਾਲ ਪੰਜਾਬ ਪੁਲਿਸ ਸੀਗੀ ਇਹ ਲੇ ਕੇ ਹਾਂ ਤੇ ਕੁਝ ਦਿਨਾਂ ਚੋਂ ਲੱਗਿਆ ਹੁੰਦਾ ਪਰ ਆਹ ਕਿੰਨਾ ਮੋਰ ਜੀ ਸਿੰਘ ਢੱਲੇਵਾਲ ਨੂੰ ਖਲੋਰੀ ਬਾਡਰ ਤੋਂ ਹਰ ਚੱਕ ਕੇ ਲੈ ਰਾਜ ਸਿੰਘ ਜਿਹੜੀ ਡੀਟੀ ਦਾ ਆਜਾਦ ਆਪ ਸਭ ਨੂੰ ਬਸਰਾ ਜਨਾ ਕਿ ਆਪ ਨੂੰ ਲਗਭਗ ਤਾਂ ਪਤਾ ਲੱਗ ਗਿਆ ਹੈ ਉਸੇ ਮੀਡੀਆ ਨੂੰ ਕਿ ਆਪਣੇ ਸਮੂਹ ਆਗੂ ਜੀ ਸਿੰਘ ਢੱਲੇਵਾਲ ਜੀ ਨੂੰ ਰਾਜਪੁਤ ਸਪੋਰਸ ਇਸ ਸਿਲਕ ਕਰ ਲੈ ਕੇ ਗਈ ਹੈ ਇਹ ਇੱਕ ਵੱਡਾ ਗੁਨਾਹ ਕੀਤਾ ਹੋਏ ਪ੍ਰਾਉ ਆਪ ਨੂੰ ਬੇਨਤੀ ਹੈ ਕਿ ਜੇ ਹੁਣ ਵੀ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ ਕਦੋਂ ਆਓਗੇ ਕਦੋਂ ਸੰਘਰਸ਼ ਨੂੰ ਤੇਜ਼ ਕਰਨਾ ਹੈ ਸੋ ਬਹੁਤ ਜਿੰਨੀਆਂ ਗੱਲਾਂ ਨਾ ਆਪ ਕਰੀਏ ਫਿਰ ਉਸ ਤੋਂ ਅਗਲਾ ਪ੍ਰੋਗਰਾਮ ਸਿੱਖਾ ਲਈ ਕੇ ਆ ਜਾਣਾ ਆਪ ਸਭ ਕਿਸਾਨਾਂ ਨੂੰ ਬੇਨਤੀ ਹੈ ਕਿ ਸੰਗੋਰਚੇ ਦੇ ਵਿੱਚ ਬਹਿ ਕੇ ਆ ਕੇ ਫਿਰ ਆਪਾਂ ਵੱਡਾ ਸ਼ਹਿਰ ਚੇੜੀਏ ਤੋਂ ਪਿੰਡਾਂ ਦੇ ਵਿੱਚੋਂ ਨਿਕਲਦੇ ਹੁਣ ਖਿੱਚਲਾ ਕਰੋ ਰਾਜ ਦੇ ਬਹਿਣ ਦਾ ਟਾਈਮ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਯਾਰਵਿੰਦਰ ਸਿੰਘ ਬੋਰਡ ਪੀ ਕੇ ਜੋ ਇੱਕ ਤਾਜਾ ਪ੍ਰਾਵੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੋ ਕਿ ਅੱਜ ਆਪਣੇ ਪ੍ਰਧਾਨ ਜੀ ਨੇ ਡਲੇਵਾਲ ਸਾਹਿਬ ਨੇ ਅੱਜ ਇੱਥੇ ਮਰਨ ਵਰਤੋਂ ਦੇ ਬੈਠਣਾ ਸੀ ਉਹਦੇ ਸੰਬੰਧ ਦੇ ਵਿੱਚ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਲਗਭਗ 2.5 ਦੇ ਪੌਣ 3 ਦੇ ਵਿੱਚ ਢੱਲੇ ਵਾਲਾ ਸਾਹਿਬ ਨੂੰ ਚੱਕ ਕੇ ਲੈ ਗਏ ਨੇ ਐਸ ਕਰਕੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਕੇਐਮਐਮਓ ਵੱਲੋਂ ਤੇ ਭਾਰਤੀਕ ਸਾਬ ਜੁਨੀਆ ਨੇ ਇਕਤਾ ਆਜ਼ਾਦ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆਂ ਤੇ ਜਿੰਨਾ ਵੀ ਸਾਡਾ ਜੇ ਕੇਟਰ ਹੈ ਖਾਸ ਕਰਕੇ ਪਟਿਆਲਾ ਜ਼ਿਲ੍ਹੇ ਨੂੰ ਅਸੀਂ ਪੀਐਲ ਤੇ ਬੇਨਤੀ ਵੀ ਕਰਦੇ ਆਂ ਬੀਕੇਜੂ ਇਕਤਾ ਆਜ਼ਾਦ ਨੂੰ ਵੀ ਜਿੰਨਾ ਵੀ ਸਾਡਾ ਕੇਟਰ ਹੈ ਵੱਧ ਤੋਂ ਵੱਧ ਸਾਡਾ ਖਡੌਰੀ ਬਾਡਰ ਤੇ ਆਓ ਕਿਉਂਕਿ ਸਾਡੇ ਸੂਬੇ ਦੇ ਅਗੂ ਵੀ ਪਹੁੰਚ ਰਹੇ ਨੇ ਤੇ ਜਿਹੜੇ ਅਗਲੇ ਐਕਸ਼ਨ ਨੇ ਬਹੁਤ ਤਿੱਖੇ ਲਿਆ ਜਾ ਰਹੇ ਨੇ ਇਸ ਕਰਕੇ ਬੇਨਤੀਆਂ ਨੂੰ ਕਰੋ ਪ੍ਰਵਾਨ ਇੱਕ ਹਰ ਇੱਕ ਸਾਡੇ ਨੌਜਵਾਨ ਵੀਰ ਨੂੰ ਸਾਡੀ ਉਹ ਬੇਨਤੀ ਹੈ ਵੀ ਝੰਡੇ ਦੇ ਵਿੱਚ ਜਿਹੜੀ ਡਾਗ ਹੈ ਡਾਂਗਾ ਮਜ਼ਬੂਤੇ ਦੇ ਲੈ ਕੇ ਉਹ ਵੀਰੋ ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਸਰਕਾਰ ਕੋਈ ਵੀ ਹਰਕਤ ਦੇ ਵਿੱਚ ਆ ਰਹੀ ਹੈ ਇਸ ਕਰਕੇ ਫਾਇਰ ਬਰਗੇਡ ਦੀਆਂ ਗੱਡੀਆਂ ਵੀ ਚੱਲ ਪਈਆਂ ਨੇ ਤੇ ਪ੍ਰਸ਼ਾਸਨ ਵੀ ਆਪਣਾ ਪੂਰਾ ਜੋਰ ਲਾ ਰਿਹਾ ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵਿਵਾਦ ਤੋਂ ਬਾਅਦ ਸਾਡੀਆਂ ਮਾਮਾ ਭੈਣਾਂ ਨੌਜਵਾਨ ਬਜ਼ੁਰਗ ਬੱਚੇ ਬਾਦਤਵਾਦ ਖਨੋਰੀ ਬਾਰਡਰ ਤੇ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਸੇ ਵਾਹਿਗੁਰੂ ਜੀ ਕੀ ਫਤਿਹ